ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਮਿਲਾਉਣ ਲੱਗਿਆ ਤੁਹਾਨੂੰ ਪੁਰਾਣੇ ਸੱਜਣਾਂ ਨੂੰ। ਸੱਜਣ ਇਸ ਕਰਕੇ ਕਿ ਆਹ ਜਗ੍ਹਾ ਸ਼ਾਇਦ ਜਿੱਥੇ ਗਾਵਾਂ ਬੱਝੀਆਂ, ਇੱਥੇ ਤੁਹਾਨੂੰ ਕਈ ਸੱਜਣਾਂ ਨੂੰ ਇਹ ਜਗ੍ਹਾ ਵੇਖ ਕੇ ਪਛਾਣ ਆ ਜਾਣੀ ਆ ਦੱਸਣ ਤੋਂ ਬਿਨਾਂ। ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਨੂੰ ਸਮਾਂ ਪੈ ਗਿਆ ਵਿੱਚ, ਕਈ ਰੁਝੇਵੇਂ ਬਣ ਜਾਂਦੇ ਆ ਸੱਜਣੋ। ਮਾਲਕ ਦੀ ਕਿਰਪਾ ਨਾਲ ਦੁਬਾਰਾ ਕੰਮ ਸਟਾਰਟ ਕੀਤਾ। ਇੱਕ ਮਾਲੀ ਤੇ ਇੱਕ ਝੋਟੀ ਵਿਖਾਵਾਂਗੇ, ਬਾਕੀ ਤੁਹਾਨੂੰ ਆਉਣ ਵਾਲੇ ਟਾਈਮ 'ਚ ਚੰਗੇ ਚੰਗੇ ਪਸ਼ੂ ਵਿਖਾਉਂਦੇ ਰਵਾਂਗੇ। ਫੇਰ ਇੱਥੋਂ ਜੁੜਿਓ ਐਂਡ ਤੱਕ। ਆਜੋ ਕਰਾਈਏ ਜਾਣ ਪਛਾਣ। ਬਾਹਲਾ ਟਾਈਮ ਨਹੀਂ ਲੈਂਦੇ ਅੱਜ, ਕਿਉਂਕਿ ਬਹੁਤ ਭੈਣਾਂ ਭਰਾਵਾਂ ਦੇ ਫੋਨ ਕਾਲਾਂ ਆਉਂਦੀਆਂ ਸੀ ਵੀ ਯਾਰ ਭਾਊ ਸੁਖਦੇਵ ਕਿੱਥੇ ਚਲਾ ਗਿਆ। ਹੁਣ ਐ ਨਹੀਂ ਪਤਾ ਕੈਨੇਡਾ ਚਲਾ ਗਿਆ ਕਿ ਅਮਰੀਕਾ ਚਲਾ ਗਿਆ, ਪੁੱਛ ਕੇ ਦੱਸਾਂਗੇ। ਭਾਊ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ ਦੀ ਮਿਹਰ ਹੈ, ਐਨ ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ? ਤੇ ਕੀ ਗੈਪ ਪੈ ਗਿਆ ਕਾਰਨ? ਭੈਣਾਂ ਭਰਾ ਬਾਹਲੇ ਪੁੱਛਦੇ ਸੀ, ਚੱਲ ਸਾਨੂੰ ਤਾਂ ਪਤਾ ਸੀ।
ਉਹ ਆਪਾਂ ਫਿਰ ਨਾ ਇਕੱਲੇ ਜਾਂਦੇ ਆ ਤੇ ਨਾਲ ਵਾਹੀ ਦਾ ਕੰਮ ਤੈਨੂੰ ਪਤਾ ਪੂਰਾ, ਤੇ ਇੱਕ ਆਪਦੀਆਂ ਮਾਲ ਮੂਲ ਜ਼ਿਆਦਾ ਜੁੜ ਗਿਆ ਇਹ ਕਰ ਆਹ ਪ੍ਰੋਗਰਾਮ ਬੜੇ ਪੈ ਗਏ ਤੇ ਇਸ ਕਰਕੇ ਨਾ ਹੋਇਆ ਹੀ ਨਹੀਂ ਗਿਆ।
ਹਾਂ ਹਾਂ, ਬਾਕੀ ਵਿੱਚ ਹੋਰ ਪ੍ਰੋਗਰਾਮ ਵੀ ਪੈ ਗਏ ਹਨਾ। ਹਾਂ, ਇੱਧਰ ਹੋਇਆ ਨਹੀਂ ਗਿਆ।
ਤੇ ਹੁਣ ਮੈਂ ਹੀ ਲਿਆਂਦੀਆਂ ਸੀ, ਸੱਤ ਅੱਠ ਵੇਚੀਆਂ।
ਠੀਕ ਆ, ਵੀ ਕਰਤਾ ਸ਼ੁਰੂ।
ਹਾਂ ਹਾਂ, ਆ ਕਰਤਾ ਸ਼ੁਰੂ, ਕੱਲ ਮੈਂ ਹੀ ਵੇਚੀਆਂ ਦੋ।
ਠੀਕ ਆ,
ਤੇ ਇਹ ਵੀ ਝੋਟੀ ਚੰਗੀ ਆ ਲਿਆਂਦੀ ਆਪਾਂ।
ਤੇ ਐਡਰੈਸ ਦੱਸੀਏ ਫਿਰ ਵੀ ਪਿਆਰ ਕਰਦੇ ਆ।
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਹੈਗਾ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਤੇ ਇੱਕ ਗੱਲ ਆ ਭਾਊ, ਹੋਰ ਗੱਲਾਂ ਦੀਆਂ ਗੱਲਾਂ, ਚਲੋ ਕੋਈ ਮਾੜੇ ਵੀ ਬਹੁਤ ਕਹਿੰਦੇ ਆ, ਪਰ ਲੋਕੀ ਪੂਣ ਬਹੁਤ ਕਰਦੇ, ਕਹਿੰਦੇ ਸੀ ਬਾਈ ਭਾਊ ਸੁਖਦੇਵ ਦੀ ਵੀਡੀਓ ਕਾਹਤੋਂ ਨਹੀਂ ਆਉਂਦੀ, ਹਨਾ?
ਹਾਂ, ਬੜੇ ਬੜੇ ਆਹ ਨਹੀਂ ਸਹੀ ਗੱਲ, ਬੜੇ ਆਪ ਪਿਆਰ ਹੁੰਦਾ, ਮਾਲ ਹੀ ਬੜਾ ਸੰਗਤ ਨੇ ਦਿੱਤਾ ਆਪਾਂ।
ਪਿਆਰ ਹੁੰਦਾ। ਚਲੋ ਵੀਡੀਓ 'ਚ ਆਪਾਂ ਮਈਆਂ ਤਾਂ ਪੰਜ ਪਾਈਆਂ ਤੇ ਬੰਦੇ ਦਸ ਹਜ਼ਾਰ ਨੇ ਵੇਖਿਆ, ਲੈਣੀ ਆ ਤਾਂ ਪੰਜਾਂ ਨਹੀਂ ਆ, ਬਾਕੀ ਤਾਂ ਪਿਆਰ ਵਾਲੇ ਆ, ਹਨਾ?
ਹਾਂ, ਆ ਵੇਖਿਆ, ਹਾਂ, ਪਿਆਰ ਵਾਲੇ ਪਿਆਰ।
ਚਲੋ ਮਾੜਾ ਵੀ ਕਹਿਣ ਵਾਲੇ ਆ ਵੀ ਐਂ ਕਰਤਾ, ਇਹ ਜਾਨਵਰ ਦੇ ਚੱਕਰ 'ਚ ਬੰਦੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਹਨਾ?
ਆ ਨਾ ਨਾ ਨਾ, ਇਹ ਤਾਂ ਗਾਉਂ ਆਈਆਂ, ਇਹਦਾ ਨਫਾ ਲਿਆ ਤੇ ਬਸ
ਇਹ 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 ਗਾਉਂ ਆਈਆਂ, ਬੰਦੇ ਨੇ ਤਾਂ ਨਫਾ ਲਿਆ, ਜੇ ਤਾਂ ਮਿੱਟੀ ਦੀ ਬਣਾ ਕੇ ਤਿਆਰ ਕਰਕੇ ਦਿੱਤੀ ਹਨਾ, ਫੇਰ ਬੰਦਾ ਗੁਨਾਹਗਾਰ ਆ।
ਫੇਰ ਹੈਗਾ ਬੰਦੇ ਦਾ। ਹਾਂ
ਇਹ ਕਿਸੇ ਦੇ ਘਰੋਂ ਆਪਾਂ ਲਈ, ਪੈਸੇ ਲਾ ਕੇ ਲਈ, ਉਹਨੂੰ ਤਾਂ ਕਹਿਣਾ ਨਹੀਂ, ਆਪਾਂ ਨੂੰ ਅਗਲਾ ਕਹਿੰਦਾ ਵਪਾਰੀ ਨੂੰ ਯਾਰ ਉਹ ਠੱਗੀ ਮਾਰ ਗਿਆ, ਹਨਾ?
ਹਾਂ, ਪੈਸੇ ਲਾ ਕੇ ਪੈਸੇ ਆ ਉਸੇ ਲਈ ਆ ਠੱਗੀ ਮਾਰ ਗਿਆ ਬਾਕੀ
ਤੇ ਬਾਕੀ ਭੈਣਾਂ ਭਰਾਵਾਂ ਨੂੰ ਬੁਲਾ ਦੇ ਫਤਿਹ, ਫਿਰ ਬੜੇ ਟਾਈਮ ਬਾਅਦ ਆਏ ਆ, ਹੁਣ ਬਣਾਉਂਦੇ ਰਵਾਂਗੇ, ਚੜ੍ਹਦੀ ਕਲਾ ਰਹੂ।
ਬੜੇ ਦਿਨ ਬਾਅਦ। ਆਹੋ ਭਲਾ ਐ ਪੂਰੀ ਕੇ
ਸ਼ੁਕਰ ਆ ਦਾਤੇ ਦਾ, ਸ਼ੁਕਰ ਆ। ਤੇ ਝੋਟੀ ਲਿਆਂਦੀ ਫਿਰ ਇੱਕ ਅੱਜ ਤੇ ਇੱਕ ਮਾਲੀ, ਬਾਕੀ ਬਹੂ ਵੈਗੇ ਹਨਾ।
ਆਹੀ ਇੱਕ ਮਾਲੀ ਦੇ। ਹਾਂਜੀ, ਇਹ ਇਹ ਦੂਜਾ ਸੂਆ ਝੋਟੀ ਕੁਲਦੀਪ ਸਿੰਘ, ਤੇ ਦਸ ਕਿਲੋ ਬੌਲੀ ਜਿਸ ਤਰ੍ਹਾਂ ਕਿਸੇ ਦੀ ਮਰਜ਼ੀ ਚੋ ਕੇ ਲੈ ਜੇ, ਪਰ ਕੱਲ ਤੜਕੇ ਦੀ ਸੂਈ।
ਤੇ ਠੀਕ ਆ, ਕੱਲ ਤੜਕੇ ਦੀ ਸੂਈ ਆ, ਦਸ ਕਿਲੋ ਵਾਂਗੂ ਸਟਾਰਟ ਹੋਈ ਆ।
ਸਟਾਰਟ ਕਿਤੇ ਚਵਾਈ ਤਾਂ ਦੋਈ ਚੰਗੀ।
ਤੇ ਬਾਕੀ ਧਾਰਾਂ ਮਰਾ ਦਿਆਂਗੇ ਜਿਵੇਂ ਕੱਟੀ ਚੌਂਗੀ ਦਸ ਵਜੇ, ਹਨਾ
ਧਾਰਾ ਮਰਾ ਦਾਂਗੇ। ਅਜੇ ਦਸ ਵਜੇ ਬੱਚਾ ਚੁੰਗ ਗਿਆ ਨੂੰ, ਤੇ ਸਵੇਰੇ ਵੀ ਸਾਢੇ ਪੰਜ ਛੇ ਵਜੇ ਚੋਈ ਆ।
ਹਨਾ। ਠੀਕ ਆ, ਤੇ ਹੁਣ ਆਪਾਂ ਧਾਰਾਂ ਚੈੱਕ ਕਰਾਵਾਂਗੇ ਕਿਉਂਕਿ ਦੋ ਥਣ ਤਾਂ ਜਮਾਂ ਹੀ ਚੂਪਲ ਗਈ।
ਹਾਂ, ਚੋਣ ਚੋਣ ਦੀ ਤਾਂ ਆਪਣੀ ਗਰੰਟੀ ਆ ਨਾ।
ਠੀਕ ਆ, ਮਗਰ ਕੱਟੀ, ਕੱਲ ਦੀ ਸੂਈ।
ਹਾਂ, ਚੋਣ ਦੀ ਥਣਾਂ ਦੀ ਆਪਣੀ ਗਰੰਟੀ। ਮਗਰ ਕੱਟੀ। ਹਾਂ, ਇਹ ਲਈ ਵੀ ਆਪਾਂ ਆਪਦੇ ਰਿਸ਼ਤੇਦਾਰਾਂ ਤੋਂ, ਕੋਈ ਝੋਟੀ 'ਚ ਪਿੱਛੇ ਦਾ ਅੱਗੇ ਦਾ ਕੋਈ ਐਬ ਨਹੀਂ, ਇਹਦੀ ਫੁੱਲ ਗਰੰਟੀ।
ਠੀਕ ਆ, ਗਰੰਟੀ। ਕਿਆ ਬਾਤ ਆ, ਝੋਟੀ ਝੋਟੀ ਆ।
ਹਾਂ, ਝੋਟੀ ਝੋਟੀ ਆ।
ਤੇ ਬਾਕੀ ਸੱਜਣੋ, ਇਸ ਮੰਨ ਕੇ ਚੱਲੋ ਕਿੱਲਿਆਂ ਤੋਂ ਤੁਹਾਨੂੰ ਬੜੇ ਟੌਪ ਟੌਪ ਦੇ ਨਗੀਨੇ ਦਵਾਏ ਆ। ਦਾਤਾ ਹੁੰਦਾ ਦਵਾਉਣ ਵਾਲਾ, ਬੰਦੇ ਦਾ ਤਾਂ ਹੀਲਾ ਵਸੀਲਾ ਹੁੰਦਾ।
ਹੁਣ ਆਪਦਾ ਵੀ ਮਾਲ ਸੋਇਆ ਸਵਾਇਆ ਹੈ।
ਹਾਂ, ਬਾਕੀ ਪਸ਼ੂ ਸਾਰੇ ਭਾਊ ਕੋਲੇ ਚੰਗੇ ਜੁੜੇ ਹੋਏ ਆ। ਤੇ ਵੇਖਿਓ ਪਲੀ ਸੰਭੀ ਨਿੱਗਰ ਝੋਟੀ, ਮਗਰ ਕੱਟੀ, ਕੱਲ ਦੀ ਸੂਈ, ਵਲਟੋਹੇ ਨਗਰ ਦੇ ਵਿੱਚ ਤੁਹਾਨੂੰ ਇਹ ਵਿਖਾ ਰਹੇ ਆ ਜਾਨਵਰ। ਵੇਖੋ ਪਸਮਾ ਕੇ ਧਾਰਾ ਚੈੱਕ ਕਰਾਵਾਂਗੇ ਕਿਉਂਕਿ ਦੋ ਥਣ ਭਾਊ ਕਹਿੰਦਾ ਵੀ ਜ਼ਿਆਦੇ ਚੂਪਲ ਗਈ, ਉਦੋਂ ਨੂੰ ਪਤਾ ਲੱਗਿਆ ਫਿਰ ਬੰਨਤੀ। ਤੇ ਬਾਕੀ ਬੈਠੀ ਵੇਖੋ ਰੱਜੀ ਹੋਈ ਆ, ਕਿਆ ਬਾਤ ਆ, ਵੇਖੋ। ਤੇ ਭਾਊ ਦੁੱਧ ਫਿਰ ਇਹ ਕੀ ਕਹਿੰਦੇ ਉਹ ਰਿਸ਼ਤੇਦਾਰ ਆਪ?
ਦੁੱਧ ਦੁੱਧ ਪਹਿਲਾਂ ਨੇ ਤੇਰਾਂ ਚੌਦਾਂ ਕਿਲੋ ਦਿੱਤਾ ਨੇ।
ਓਕੇ, ਐਤਕੀ ਵੀ ਚੰਗਾ ਦੇ ਜੂ।
ਹਾਂ, ਦੁੱਧ ਚੰਗਾ ਦੇ ਦੇਗੀ। ਹਾਂਜੀ, ਆਏ
ਤੇ ਸੱਜਣੋ ਤੁਹਾਨੂੰ ਪਸਮਾ ਕੇ ਦੋ ਦੋ ਧਾਰਾਂ ਚੈੱਕ ਕਰਾ ਦਈਏ।
ਗਈ ਹੈ ਦੰਦ ਐਣੇ ਆਣੀ ਆ ਬਣਾਈ ਦਾ
ਸੱਜਣੋ ਤੁਹਾਨੂੰ ਧਾਰਾਂ ਇਹਦੀਆਂ ਜਿਹੜੀਆਂ ਚੈੱਕ ਕਰਾਉਣੇ ਆ।
ਮੁੰਡਾ ਰੱਖਿਆ ਆਪਾਂ।
ਨਹੀਂ ਭਰਾ ਆਪਣੇ ਕੇ ਵੇਖੋ ਚਵਾਈ ਲੱਗੀ ਸੱਜਣੋ। ਕਿਵੇਂ ਵੀਰੇ ਚਵਾਈ ਓਕੇ ਆ ਹਨਾ?
ਓਕੇ ਓਕੇ ਜੀ।
ਮਗਰਲਿਆਂ ਚ ਵੀ ਮਾਰਦੀ ਮੇਰਾ ਭਰਾ।
ਹਨਾ ਮੂੰਹ ਐਨ ਕਰਦੇ ਨਾਲ ਅਗਲੇ ਆਖਣ ਜੀ ਰਹੇ।
ਨਹੀਂ ਨਹੀਂ ਕੋਈ ਗੱਲ ਨਹੀਂ। ਨਹੀਂ ਜੱਟਾ ਚਵਾਈ ਤਾਂ ਸਿਰਾ ਲੱਗੀ ਹਨਾ,
ਸਿਰਾ ਸਿਰਾ ਪਊ।
ਕੱਢਦੀ ਛੇਕ ਧਰਤੀ ਚ ਕਿ ਨਹੀਂ?
ਪੂਰੇ।
ਪੂਰੇ ਕੱਢਦੀ ਆ। ਨਹੀਂ ਠੀਕ ਆ ਸੱਜਣੋ, ਹੁਣ ਫੇਰ ਤੋਰ ਚੈੱਕ ਕਰ ਲਓ ਕਿਉਂਕਿ ਪਸਮਾਤ ਹੀ ਆ ਹੁਣ। ਹੁਣ ਤੁਹਾਨੂੰ ਜੱਜਮੈਂਟ ਆ ਜਾਊਗੀ, ਥਣ ਥੁਣ ਇੱਕੋ ਜਿਹੇ ਆ ਸਾਰੇ। ਵੇਖੋ ਤੇ ਚਵਾਈ ਤੁਹਾਨੂੰ ਚੈੱਕ ਕਰਾਤੀ ਆ, ਓਕੇ ਰਿਪੋਰਟ ਆ, ਬੇਫਿਕਰ ਹੋ ਜਾਓ। ਜਿੰਨਾ ਦੁੱਧ ਦੱਸਿਆ ਬੋਲਾ ਦੱਸਿਆ ਤੁਸੀਂ ਚੋ ਸਕਦੇ ਆ ਕਿਉਂਕਿ ਸੂਈ ਮੈਂ ਆ, ਤਸੱਲੀ ਕਰਨਾ ਤੁਹਾਡਾ ਹੱਕ ਆ, ਪੈਸੇ ਖਰਚਣੇ ਆ ਸੱਜਣੋ। ਤੇ ਭਾਊ ਜੀ ਜਿਹੜੀ ਆਪਾਂ ਝੋਟੀ ਚਲਾ ਚਲੂ ਕੇ ਵਿਖਾਤੀ, ਤਸੱਲੀ ਕਰਾਤੀ, ਇਹਦਾ ਰੇਟ ਦੇ ਕਿੰਨੇ ਦੀ ਦਈਏ?
ਹਾਂ, ਇੱਕ ਵੀਹ ਦੀ,
ਇੱਕ ਲੱਖ ਤੇ ਵੀਹ ਹਜ਼ਾਰ ਆਏ ਭੈਣ ਭਰਾ ਦਾ,
ਇੱਕ ਲੱਖ ਪੰਜ ਹਜ਼ਾਰ ਮਾਨ, ਇੱਕ ਪੰਦਰਾਂ ਨੂੰ, ਪੰਦਰਾਂ ਹਜ਼ਾਰ ਚ ਦੋ ਸੌ ਛੋਟ ਬਸ।
ਇੱਕ ਲੱਖ ਤੇ ਪੰਦਰਾਂ ਹਜ਼ਾਰ, ਦੋ ਸੌ ਛੋ।
ਹਾਂ,
ਵਾਕਿਆ ਹੀ ਓਕੇ ਰਿਪੋਰਟ ਆ ਸੱਜਣੋ, ਕਰ ਲਓ ਚੈੱਕ। ਚੰਗੀ ਝੋਟੀ ਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਚੋਂ ਦੋ ਸੌ ਛੋਟ। ਬਾਕੀ ਕਨੈਕਟ ਕਰ ਲਿਓ।
ਕਿੱਥੇ ਤੁਹਾਡਾ ਸੌਦਾ ਹੋ ਜੇ। ਤੇ ਇੱਕ ਆਪਾਂ ਅੱਜ ਇਹ ਮਾਲੀ ਵੀ ਹਨਾ, ਠੀਕ ਆ, ਦੋ ਦੰਦ ਛੱਡਿਆ ਨਹੀਂ ਹਜੇ ਹਨਾ।
ਆ ਇਹ ਦੋ ਦੋ ਦੰਦ ਆ ਜੀ। ਹਾਂ, ਨਹੀਂ ਮੈਂ ਤੇ ਨਹੀਂ ਅਜੇ ਪੈਂਦਾ। ਹਾਂ
ਤੇ ਬਾਕੀ ਇਹਦੀ ਸੱਜਣੋ ਨਸਲ ਕੁਆਲਿਟੀ ਜਿਹੜੀ ਹੈ, ਨਿੱਕੇ ਹੁੰਦੇ ਦੀਆਂ ਫੋਟੋਆਂ ਫਾੜਵਾਂ ਵੀਡੀਓ ਵੀ ਪਈ ਆ, ਕਿਉਂਕਿ ਇਹ ਕਿਸੇ ਖਾਸ ਬੰਦਾ ਡਾਕਟਰ ਸੀ ਉਹ ਤੋਂ ਦਵਾਇਆ ਸੀ ਭਾਊ ਨੂੰ। ਤੇ ਸੁੰਨ ਵਾਲੀ ਬਸਤੀ ਦਾ ਇਹ ਸੱਜਣੋ, ਮਾਂ ਦਾ ਰਿਕਾਰਡ ਵੀ ਬਹੁਤ ਚੰਗਾ, ਇਸ ਗੱਲ ਦੀ ਬੇਫਿਕਰ ਹੋ ਕੇ ਗਾਰੰਟੀ ਹੋਊਗੀ ਤੁਹਾਨੂੰ।
ਹਾਂ,
ਜਿਹੜਾ ਵੀ ਭੈਣ ਭਰਾ ਮਈਆਂ 'ਚ ਰੱਖਣਾ ਚਾਹੁੰਦਾ ਤੇ ਭਾਊ ਦਾ ਸੰਪਰਕ ਕਰਿਓ। ਕੱਟਾ ਕੱਟਾ ਹੀ ਆ ਸੱਜਣੋ, ਥੋੜਾ ਚੱਲ ਐਂ ਰੇੜੇ ਰੂੜੇ ਲਾ ਲਿਆ ਆਪਾਂ।
ਰੇੜੇ ਵੀ ਲੱਗਾ ਜੋ ਤੇ ਹੁਣ ਮਹੀਂ ਵੀ ਨੇ ਨਵੇਂ ਦੁੱਧ ਕਰਨ ਲੱਗ ਪਈਆਂ, ਪਰ ਆਪਾਂ ਜੇ ਛੱਡਦੇ ਨਹੀਂ ਨਾ ਇੱਥੇ ਲੋਕਾਂ ਨੇ।
ਹਾਂ, ਮਾੜੀ ਜੀ ਤੋਰ ਕਰਾਈ ਦੇ ਚੱਕ ਕਿਸੇ ਨੇ। ਬਾਕੀ ਨੀਲੀ 'ਚ ਸਿੰਗ ਬਹੁਤ ਚੰਗਾ ਆ ਗਿਆ, ਕਿਉਂਕਿ ਸੱਜਣੋ ਇਹ ਲੈ ਕੇ ਆਪਾਂ ਆਪ ਖੁਦ ਭੇਜਿਆ ਸੀ, ਇਹ ਗੱਲ ਦੀ ਗਾਰੰਟੀ ਆ, ਕਿਉਂਕਿ ਆਪਣੇ ਘਰੇ ਵੀ ਤਿੰਨ ਚਾਰ ਦਿਨ ਇਹਨੇ ਲਾਏ ਸੀ ਤੇ ਲਿਆ ਰੱਖਣ ਨੂੰ ਸੀ।
ਬਹੁਤ ਚੰਗਾ, ਬਹੁਤ ਚੰਗਾ।
ਫਿਰ ਇਹ ਵੀ ਜਿੱਦ ਕਰਨ ਲੱਗ ਗਿਆ ਸੀ ਉਦੋਂ ਵੀ ਨਹੀਂ, ਕਹਿੰਦਾ ਮਾਲੀ ਇੱਥੇ ਭੇਜ, ਆਪਾਂ ਆਹ ਕੱਟਾ ਵੇਚ ਦਈਏ, ਜੇ ਲੋੜ ਪਈ ਲੈ ਜਿਓ। ਫਿਰ ਵਾਟ ਆ ਤੇ ਅੱਜ ਰਹਿ ਕੀਤੀ ਵੀ ਯਾਰ ਚੱਲ ਇਹ ਵੀ ਜੇ ਕੋਈ ਭੈਣ ਭਰਾ ਚੰਗਾ ਕੋਈ ਸ਼ੌਂਕ ਵਾਲਾ ਬੰਦਾ ਹੋਇਆ ਤਾਂ ਕੱਟਾ ਸੇਲ ਕਰ ਦਈਏ। ਵੇਖੋ ਇਹਦੇ ਟੈਸਟੀ ਟੁਸਟੀ ਕੱਲ ਸੱਜਣੋ, ਮਾਂ ਇਹਦੀ ਤਾਂ ਚੰਗਾ ਦੁੱਧ, ਇਸ ਕਰਕੇ ਤੁਹਾਨੂੰ ਕਲੀਅਰ ਭਾਊ ਤੋਂ ਹੀ ਦੱਸ ਦਊਗਾ ਵੀ ਕਿੰਨਾ ਦੁੱਧ ਚੋਂਦੇ ਰਹੇ। ਸਤਾਰਾਂ ਅਠਾਰਾਂ ਕਿਲੋ ਨੀਲੀ ਰਾਵੀ ਦੀ ਮੈਂ ਸਿੰਗ ਜ਼ਰੂਰ ਖੁੱਲਾ ਸੀ ਤੇ ਦੁੱਧ ਬਹੁਤ ਚੰਗਾ ਸੀ ਮਾਂ ਥੱਲੇ। ਓਕੇ ਰਿਪੋਰਟ ਆ। ਇਹ ਦੋ ਐਨੀਮਲ ਵਿਕਰੀ ਵਾਲੇ ਆ ਸੱਜਣੋ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ, ਵਲਟੋਹੇ ਨਗਰ ਦੇ ਵਿੱਚ। ਸਤਿ ਸ੍ਰੀ ਅਕਾਲ।
ਸੱਸ ਇਹਦਾ ਫੋਨ ਤੇ ਕਰਾਂ।
ਤੇ ਮੁੱਲ ਇਹਦਾ ਫੋਨ ਤੇ ਕਰ ਲਾਂਗੇ। ਠੀਕ ਆ, ਧੰਨਵਾਦ, ਧੰਨਵਾਦ।